ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ, news eighteen Punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਤਾਂ ਸਭ ਤੋਂ ਪਹਿਲੇ ਗੱਲ ਕਰਾਂਗੇ Nagar Kirtan ਦੇ ਨਸਲੀ ਵਿਰੋਧ ਦੀ, ਕਿਉਂਕਿ ਨਿਊਜ਼ੀਲੈਂਡ 'ਚ Nagar Kirtan ਕੱਢਿਆ ਜਾ ਰਿਹਾ ਸੀ। ਇਸ ਦੌਰਾਨ ਹੀ ਉੱਥੇ ਸਥਾਨਕ ਲੋਕਾਂ ਦੇ ਵੱਲੋਂ Nagar Kirtan ਦਾ ਰਾਹ ਰੋਕਿਆ ਗਿਆ, ਉਸ ਦਾ ਵਿਰੋਧ ਕੀਤਾ ਗਿਆ ਤੇ ਨਿਊਜ਼ੀਲੈਂਡ 'ਚ Nagar Kirtan ਦੇ ਵਿਰੋਧ ਦਾ ਮਾਮਲਾ ਬੇਹੱਦ ਹੀ ਗਰਮਾ ਚੁੱਕਿਆ ਹੈ, ਕਿਉਂਕਿ ਐਸਜੀਪੀਸੀ ਪ੍ਰਧਾਨ ਤੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਘਟਨਾ ਦੀ ਸਖਤ ਸ਼ਬਦਾਂ 'ਚ ਨਿੰਦਾ ਕੀਤੀ ਹੈ। Nagar Kirtan ਦਾ ਵਿਰੋਧ ਬੇਹੱਦ ਹੀ ਦੁਖਦਾਈ ਤੇ ਚਿੰਤਾਜਨਕ ਹੈ। ਇਸ ਗੱਲ ਦਾ ਜ਼ਿਕਰ ਹਰਜਿੰਦਰ ਸਿੰਘ ਧਾਮੀ ਐਸਜੀਪੀਸੀ ਪ੍ਰਧਾਨ ਦੇ ਵੱਲੋਂ ਕੀਤਾ ਗਿਆ। ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਨਿਊਜ਼ੀਲੈਂਡ ਤੇ ਭਾਰਤ ਸਰਕਾਰ ਮਾਮਲੇ ਨੂੰ ਸੰਜੀਦਗੀ ਦੇ ਨਾਲ ਵਿਚਾਰੇ। ਸਿੱਖਾਂ ਦੀਆਂ ਧਾਰਮਿਕ ਰਵਾਇਤਾਂ ਨੂੰ ਨਫ਼ਰਤੀ ਨਫ਼ਰਤ ਦੇ ਨਾਲ ਦੇਖਣਾ ਨਿੰਦਣਯੋਗ ਹੈ। Nagar Kirtan ਸਿੱਖ ਧਰਮ ਦੀ ਇੱਕ ਪਵਿੱਤਰ ਧਾਰਮਿਕ ਪਰੰਪਰਾ ਹੈ। ਅਜਿਹਾ ਵਿਰੋਧ ਗੁਰੂ ਸਾਹਿਬਾਨ ਦੇ ਸਰਬ ਸਾਂਝੇ ਸੰਦੇਸ਼ ਤੇ ਸਿੱਧੀ ਸੱਟ। ਇਸ ਗੱਲ ਦਾ ਜ਼ਿਕਰ ਧਾਮੀ ਦੇ ਵੱਲੋਂ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਦੋਵੇਂ ਸਰਕਾਰਾਂ ਸਿੱਖ ਭਾਈਚਾਰੇ ਨੂੰ ਆਪਣੇ ਧਾਰਮਿਕ ਅਧਿਕਾਰਾਂ ਦੇ ਅਨੁਸਾਰ ਸਮਾਗਮ ਕਰਨ ਲਈ ਸੁਰੱਖਿਅਤ ਅਤੇ ਸਹਿਯੋਗੀ ਮਾਹੌਲ ਮੁਹੱਈਆ ਕਰਵਾਉਣ। ਨਿਊਜ਼ੀਲੈਂਡ ਦੀ ਤਰੱਕੀ 'ਚ ਸਿੱਖਾਂ ਦਾ ਇੱਕ ਵੱਡਾ ਯੋਗਦਾਨ ਹੈ। ਜਥੇਦਾਰ ਸਾਹਿਬ ਨੇ ਇਸ ਗੱਲ ਦਾ ਜ਼ਿਕਰ ਕੀਤਾ। ਜਥੇਦਾਰ ਸਾਹਿਬ ਨੇ ਕਿਹਾ ਕਿ ਕੁਝ ਸ਼ਰਾਰਤੀ ਅਨਸਰਾਂ ਦੇ ਵੱਲੋਂ ਮੰਦਭਾਗਾ ਕਾਰਾ ਇਹ ਕੀਤਾ ਗਿਆ ਹੈ। ਨਿਊਜ਼ੀਲੈਂਡ ਸਰਕਾਰ ਅਜਿਹੇ ਅਨਸਰਾਂ ਤੇ ਐਕਸ਼ਨ ਲਵੇ ਕਾਨੂੰਨੀ ਢੰਗ ਦੇ ਨਾਲ। ਨਿਊਜ਼ੀਲੈਂਡ ਰਹਿ ਰਹੇ ਨੇ ਸਿੱਖ, ਇਸ ਗੱਲ ਦਾ ਜ਼ਿਕਰ ਜਥੇਦਾਰ ਸਾਹਿਬ ਦੇ ਵੱਲੋਂ ਕੀਤਾ ਗਿਆ। ਇਹ ਤਸਵੀਰਾਂ ਬੇਹੱਦ ਹੀ ਚਿੰਤਾਜਨਕ ਨੇ, ਕਿਉਂਕਿ Nagar Kirtan ਸਾਊਥ ਆਕਲੈਂਡ 'ਚ ਕੱਢਿਆ ਜਾ ਰਿਹਾ ਸੀ। ਇਸ ਦੌਰਾਨ ਹੀ ਇੱਕ ਗਰੁੱਪ ਉੱਥੇ ਸਥਾਨਕ ਲੋਕਾਂ ਦਾ, ਉਹਨਾਂ ਦੇ ਵੱਲੋਂ ਇਸ Nagar Kirtan ਦਾ ਰਾਹ ਰੋਕਿਆ ਗਿਆ। Nagar Kirtan 'ਚ ਵਿਘਨ ਉਹਨਾਂ ਦੇ ਵੱਲੋਂ ਪਾਇਆ ਗਿਆ, ਜਿਸ ਸਭ ਦੇ ਚਲਦੇ ਹੁਣ ਇਹ ਮੁੱਦਾ ਕਾਫੀ ਜ਼ਿਆਦਾ ਗਰਮਾ ਗਿਆ ਹੈ, ਕਿਉਂਕਿ ਲਗਾਤਾਰ ਮੰਗ ਐਸਜੀਪੀਸੀ ਦੇ ਵੱਲੋਂ ਕੀਤੀ ਜਾ ਰਹੀ ਹੈ, ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਕੀਤੀ ਜਾ ਰਹੀ ਹੈ, ਜਥੇਦਾਰ ਸਾਹਿਬ ਦੇ ਵੱਲੋਂ ਕੀਤੀ ਜਾ ਰਹੀ ਹੈ ਕਿ ਇਹ ਜੋ ਪੂਰਾ ਮੁੱਦਾ ਹੈ ਵਿਦੇਸ਼ ਮੰਤਰਾਲੇ ਦੇ ਵੱਲੋਂ ਨਿਊਜ਼ੀਲੈਂਡ ਗਵਰਨਮੈਂਟ ਦੇ ਨਾਲ ਵਿਚਾਰਿਆ ਜਾਏ, ਕਿ ਨਿਊਜ਼ੀਲੈਂਡ ਤੇ ਭਾਰਤ ਸਰਕਾਰ ਮਾਮਲੇ ਨੂੰ ਸੰਜੀਦਗੀ ਨਾਲ ਵਿਚਾਰਨ। ਇਸ ਗੱਲ ਦਾ ਜ਼ਿਕਰ ਕੀਤਾ ਗਿਆ। ਤਸਵੀਰਾਂ ਸਭ ਕੁਝ ਬਿਆਨ ਕਰ ਰਹੀਆਂ ਨੇ ਕਿ ਕੀ ਕੁਝ ਬੀਤੇ ਕੱਲ ਵਾਪਰਿਆ, ਕਿਸ ਤਰੀਕੇ ਨਾਲ Nagar Kirtan ਕੱਢਿਆ ਜਾ ਰਿਹਾ ਸੀ। ਜ਼ਾਹਰ ਜਿਹੀ ਗੱਲ ਹੈ ਕਿ ਉੱਥੇ ਪਰਮਿਸ਼ਨ ਲੋਕਲ ਐਡਮਿਨਿਸਟ੍ਰੇਸ਼ਨ ਦੀ ਲਈ ਗਈ ਹੋਣੀ ਹੈ, ਪਰ ਦੂਸਰੇ ਪਾਸੇ ਇਹ ਉੱਥੇ ਦੇ ਐਡਮਿਨਿਸਟ੍ਰੇਸ਼ਨ ਦਾ ਫੇਲਿਅਰ ਵੀ ਦੱਸਿਆ ਜਾ ਰਿਹਾ ਹੈ, ਕਿਉਂਕਿ Nagar Kirtan ਕੱਢਿਆ ਜਾ ਰਿਹਾ ਸੀ ਪੰਜ ਪਿਆਰਿਆਂ ਦੀ ਅਗਵਾਈ 'ਚ। ਇਸ ਦੌਰਾਨ ਹੀ ਉੱਥੇ ਸਥਾਨਕ ਲੋਕਾਂ ਦੇ ਵੱਲੋਂ ਇਸ Nagar Kirtan ਦਾ ਵਿਰੋਧ ਕੀਤਾ ਗਿਆ। ਇਹ ਜੋ ਸਥਾਨਕ ਲੋਕ ਨੇ, ਕੀਵੀਜ਼ ਇਹਨੂੰ ਕਿਹਾ ਜਾਂਦਾ ਹੈ, ਇਹਨਾਂ ਦੇ ਵੱਲੋਂ ਉੱਥੇ ਦਾ ਜੋ ਡਾਂਸ ਹੈ, ਹਾਕਾ ਡਾਂਸ, ਉਹ ਪਰਫਾਰਮ ਕੀਤਾ ਗਿਆ ਤੇ ਵਿਰੋਧ Nagar Kirtan ਦਾ ਕੀਤਾ ਗਿਆ। ਇਸ ਵਿਚਾਲੇ ਨਿਊਜ਼ੀਲੈਂਡ 'ਚ Nagar Kirtan ਦੇ ਵਿਰੋਧ ਦਾ ਮਾਮਲਾ ਗਰਮਾ ਗਿਆ ਹੈ। ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਵੀ ਇਸ ਪੂਰੀ ਘਟਨਾ ਦੀ ਸਖਤ ਸ਼ਬਦਾਂ 'ਚ ਨਿੰਦਾ ਕੀਤੀ ਹੈ। ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ Nagar Kirtan ਇੱਕ ਪਵਿੱਤਰ ਸਿੱਖ ਪਰੰਪਰਾ ਹੈ। ਸਿੱਖ ਭਾਈਚਾਰੇ ਨੇ ਸ਼ਾਂਤੀ ਨਾਲ ਜਵਾਬ ਇਸ ਦਾ ਦਿੱਤਾ ਤੇ ਇਹ ਵਿਰੋਧ ਧਾਰਮਿਕ ਆਜ਼ਾਦੀ ਲਈ ਖਤਰਾ ਹੈ। ਇਸ ਗੱਲ ਦਾ ਜ਼ਿਕਰ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਕੀਤਾ ਗਿਆ। ਭਾਰਤ ਸਰਕਾਰ, ਨਿਊਜ਼ੀਲੈਂਡ ਸਰਕਾਰ ਦੇ ਕੋਲ ਇਹ ਮੁੱਦਾ ਗੰਭੀਰਤਾ ਦੇ ਨਾਲ ਚੁੱਕੇ। ਤੇ ਪਰ ਦੂਸਰੇ ਪਾਸੇ ਸੁਖਬੀਰ ਸਿੰਘ ਬਾਦਲ ਨੇ ਪੋਸਟ ਪਾਈ ਇਸ ਗੱਲ ਦਾ ਜ਼ਿਕਰ ਕੀਤਾ ਕਿ ਨਿਊਜ਼ੀਲੈਂਡ ਦੇ ਦੱਖਣੀ ਆਕਲੈਂਡ ਸਥਾਨਕ ਪ੍ਰਦਰਸ਼ਨਕਾਰੀਆਂ ਦੇ ਵੱਲੋਂ ਸ਼ਾਂਤਮਈ Nagar Kirtan 'ਚ ਵਿਘਨ ਪਾਉਣ ਦੀ ਸਖਤ ਮੈਂ ਨਿਖੇਧੀ ਕਰਦਾ ਹਾਂ। Nagar Kirtan ਇੱਕ ਪਵਿੱਤਰ ਸਿੱਖ ਪਰੰਪਰਾ ਹੈ। ਮੈਨੂੰ ਇਹ ਦੇਖ ਕੇ ਖੁਸ਼ੀ ਹੋਈ ਕਿ ਸਿੱਖ ਭਾਈਚਾਰੇ ਨੇ ਭੜਕਾਹਟ ਦੇ ਬਾਵਜੂਦ ਸ਼ਾਂਤੀ ਨਾਲ ਇਸ ਦਾ ਜਵਾਬ ਦਿੱਤਾ ਤੇ ਅਪੀਲ ਕਰਦਾ ਹਾਂ ਕਿ ਭਾਰਤ ਸਰਕਾਰ ਇਸ ਮਾਮਲੇ ਨੂੰ ਨਿਊਜ਼ੀਲੈਂਡ ਸਰਕਾਰ ਦੇ ਕੋਲ ਉਠਾਉਣ। ਤੇ ਇਸ ਪੂਰੇ ਮੁੱਦੇ ਤੇ ਸਿਆਸਤ ਹੁਣ ਗਰਮਾ ਗਈ ਹੈ, ਕਿਉਂਕਿ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਜਥੇਦਾਰ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ, ਪਰ ਹੁਣ ਸੁਖਬੀਰ ਸਿੰਘ ਬਾਦਲ ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਉਹਨਾਂ ਨੇ ਵੀ ਇਸ ਪੂਰੀ ਘਟਨਾ ਦੀ ਸਖਤ ਸ਼ਬਦਾਂ 'ਚ ਨਿੰਦਾ ਕੀਤੀ। ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ Nagar Kirtan ਇੱਕ ਪਵਿੱਤਰ ਸਿੱਖ ਪਰੰਪਰਾ ਹੈ, ਸਿੱਖ ਭਾਈਚਾਰੇ ਨੇ ਸ਼ਾਂਤੀ ਨਾਲ ਇਸ ਦਾ ਜਵਾਬ ਦਿੱਤਾ। ਉਸ ਟਾਈਮ ਜੋ ਮੌਜੂਦ Nagar Kirtan 'ਚ ਸਿੱਖ ਭਾਈਚਾਰੇ ਦੇ ਲੋਕ ਸੀ ਉਹ ਭੜਕੇ ਨਹੀਂ। ਇਹ ਵਿਰੋਧ ਧਾਰਮਿਕ ਆਜ਼ਾਦੀ ਲਈ ਖਤਰਾ ਹੈ, ਇਸ ਗੱਲ ਦਾ ਜ਼ਿਕਰ ਵੀ ਉਹਨਾਂ ਦੇ ਵੱਲੋਂ ਕੀਤਾ ਗਿਆ। ਨਾਲੇ ਇਹ ਮੰਗ ਸਰਕਾਰ ਨੂੰ ਵੀ ਕੀਤੀ, ਕੇਂਦਰ ਸਰਕਾਰ ਨੂੰ, ਕਿ ਇਹ ਜੋ ਪੂਰਾ ਮੁੱਦਾ ਹੈ ਸੰਜੀਦਗੀ ਦੇ ਨਾਲ ਨਿਊਜ਼ੀਲੈਂਡ ਗਵਰਨਮੈਂਟ ਦੇ ਨਾਲ ਵਿਚਾਰਿਆ ਜਾਏ।
ਨਾ ਹੈਗੀ ਆ, ਕਿਉਂਕਿ ਸਿੱਖ ਜਿਹੜੇ ਆ ਉਹ ਬਿਲਕੁਲ ਇੱਕ ਲੀਗਲੀ ਤਰੀਕੇ ਦੇ ਨਾਲ ਨਿਊਜ਼ੀਲੈਂਡ ਦੀ ਧਰਤੀ ਤੇ ਬਹੁਤ ਸਾਰੇ ਸਾਲਾਂ ਤੋਂ ਉੱਥੇ ਰਹਿ ਰਹੇ ਨੇ ਔਰ ਆਪਣਾ ਟੈਕਸ ਵੀ ਉੱਥੇ ਉਹ ਪੇਡ ਕਰਦੇ ਨੇ ਔਰ ਪੂਰੇ ਸਿਸਟਮ ਦੇ ਨਾਲ ਉਹ ਗਏ ਨੇ, ਸਿਸਟਮ ਦੇ ਨਾਲ ਰਹਿ ਰਹੇ ਨੇ ਔਰ ਉਸ ਮੁਲਕ ਦੀ ਤਰੱਕੀ ਦੇ ਵਿੱਚ ਸਿੱਖਾਂ ਦਾ ਇੱਕ ਵੱਡਾ ਯੋਗਦਾਨ ਆ, ਜਿਸ ਯੋਗਦਾਨ ਦੇ ਤਹਿਤ ਭਾਵੇਂ ਕਰੋਨਾ ਸੀ ਤਾਂ ਵੀ ਗੁਰਦੁਆਰਿਆਂ ਦੇ ਵਿੱਚੋਂ ਹਰ ਲੋੜਵੰਦ ਦੀ ਮਦਦ ਹੋਈ, ਗੁਰੂ ਕੇ ਲੰਗਰ ਦਿੱਤੇ, ਰਾਸ਼ਨ ਦਿੱਤੇ ਗਏ। ਤਾਂ ਜਿਹੜਾ ਕੁਛ ਸ਼ਰਾਰਤੀ ਅਨਸਰਾਂ ਦੇ ਵੱਲੋਂ ਇਹ ਮੰਦਭਾਗਾ ਕਾਰਾ ਕੀਤਾ ਗਿਆ, ਇਹ ਨਿੰਦਣਯੋਗ ਆ ਔਰ ਨਿਊਜ਼ੀਲੈਂਡ ਦੀ ਸਰਕਾਰ ਨੂੰ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਕਿਤੇ ਨਾ ਕਿਤੇ ਕਾਬੂ ਦੇ ਵਿੱਚ ਕਰਨਾ ਚਾਹੀਦਾ, ਕਿਉਂਕਿ ਜਿਹੜੇ ਸਾਡੇ ਸਿੱਖ ਜਾਂ ਪੰਜਾਬੀ ਭਰਾ ਉੱਥੇ ਗਏ ਨੇ, ਇਹ ਇੱਕ ਕਾਨੂੰਨੀ ਪ੍ਰੋਸੈਸ ਔਰ ਕਾਨੂੰਨੀ ਤਰੀਕੇ ਦੇ ਨਾਲ ਗਏ ਨੇ ਔਰ ਬਹੁਤ ਸਾਲਾਂ ਤੋਂ ਉੱਥੇ ਰਹਿ ਰਹੇ ਨੇ, ਤਾਂ ਉਹ ਉਸ ਮਿੱਟੀ ਦੇ ਹੁਣ ਨਾਗਰਿਕ ਨੇ ਤੇ ਉਸ ਦੇਸ਼ ਦੀ ਤਰੱਕੀ ਦੇ ਵਿੱਚ ਸਿੱਖਾਂ ਤੇ ਪੰਜਾਬੀਆਂ ਦਾ ਬਹੁਤ ਵੱਡਾ ਯੋਗਦਾਨ ਆ। ਇਹ ਮੰਦਭਾਗੀ ਘਟਨਾ ਵਾ, ਇਹਦੀ ਜਿੰਨੀ ਨਿਖੇਧੀ ਕੀਤੀ ਜਾਵੇ ਘੱਟ ਵਾ ਤੇ ਇਹੋ ਜਿਹੇ ਅਨਸਰਾਂ ਨੂੰ ਸਰਕਾਰਾਂ ਨੂੰ ਕਾਬੂ ਦੇ ਵਿੱਚ ਕਰਨਾ ਚਾਹੀਦਾ।
ਹਿੰਦੁਸਤਾਨ ਦੇ ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਤੇ ਅਮਿਤ ਸ਼ਾਹ ਜੀ ਨੂੰ ਬੇਨਤੀ ਕਰਨੀ ਚਾਹੁੰਦੇ ਆ ਕਿ ਉੱਥੋਂ ਦੇ ਪ੍ਰਾਈਮ ਮਿਨਿਸਟਰ ਦੇ ਨਾਲ ਸੰਪਰਕ ਸਾਧ ਕੇ ਤੇ ਇਹ ਗੱਲ ਜਿਹੜੀ ਆ ਉਹਨਾਂ ਨਾਲ ਕੀਤੀ ਜਾਵੇ ਵੀ ਕੌਣ ਲੋਕ ਨੇ ਜਿਨ੍ਹਾਂ ਨੇ Nagar Kirtan ਜਿਹੜਾ ਉਸ ਟਾਈਮ ਤੇ ਨਿਊਜ਼ੀਲੈਂਡ 'ਚ ਗੁਰਦੁਆਰਾ ਸਾਹਿਬਾਨ ਤੋਂ ਬੀਬੀਆਂ ਬੱਚੇ ਸਾਰੇ ਕੱਢ ਰਹੇ ਸੀ, ਤੇ ਉਹਨੂੰ ਰੋਕਣ ਦੀ ਜਿਹੜੀ ਕੋਸ਼ਿਸ਼ ਕੀਤੀ ਆ ਔਰ ਲਲਕਾਰੇ ਮਾਰੇ ਆ। ਤੇ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹ ਨਿਊਜ਼ੀਲੈਂਡ 'ਚ ਭੇਜਾਂਗੇ ਤਾਂ ਕਿ ਪਤਾ ਲੱਗ ਸਕੇ ਬਰੀਕੀ ਨਾਲ ਵੀ ਇਹ ਜਿਹੜੇ ਲੋਕ ਲਲਕਾਰੇ ਮਾਰ-ਮਾਰ ਕੇ Nagar Kirtan ਰੋਕਦੇ ਸੀ ਔਰ ਇਹਨਾਂ ਦੇ ਪਿੱਛੇ ਕੀ ਹੈ ਔਰ ਇਹਨਾਂ ਤੋਂ ਕੌਣ ਕਰਾ ਰਿਹਾ ਸੀ, ਜਾਂ ਉਹ ਜਾਣਬੁੱਝ ਕੇ ਕਰ ਰਹੇ ਸੀ ਜਾਂ ਪਬਲਿਸਿਟੀ ਲਈ ਕਰ ਰਹੇ ਸੀ। ਇਹ ਸਾਰਾ ਕੁਝ ਸਾਨੂੰ ਜਾਂਚ ਦਾ ਇੱਕ ਵਿਸ਼ਾ ਹੈ ਔਰ ਇਹ ਸਾਨੂੰ ਜਾਂਚ ਕਰਨ ਵਾਸਤੇ ਇੱਕ ਵਫਦ ਉੱਧਰ ਅਸੀਂ ਭੇਜਾਂਗੇ।
ਇਹ ਬੜੀ ਮੰਦਭਾਗੀ ਗੱਲ ਆ, ਪਰ ਉਹ ਜਿਹੜੇ ਵੀ ਆਰਗੇਨਾਈਜ਼ਰ ਸੀ ਉਹਨਾਂ ਨੇ ਬਹੁਤ ਸਮਝ ਤੋਂ ਕੰਮ ਲਿਆ ਔਰ ਉਹਨਾਂ ਨੇ ਉੱਥੇ ਥੋੜ੍ਹੇ ਲੋਕ ਸੀਗੇ ਜਿਹੜੇ Nagar Kirtan 'ਚ ਸੀ, ਜੋ ਵੀਡੀਓ ਵਿੱਚ ਦੇਖ ਰਹੇ ਆ, ਤਾਂ ਉਹਨਾਂ ਨੇ ਸ਼ਾਂਤੀ ਬਣਾਏ ਰੱਖਣ ਦੀ ਅਪੀਲ ਕੀਤੀ। ਲੱਗਦਾ ਇੰਝ ਆ ਕਿਉਂਕਿ ਕ੍ਰਿਸਚੀਅਨ ਜਨਸੰਖਿਆ ਉੱਥੇ ਲਗਾਤਾਰ ਘਟ ਰਹੀ ਆ, ਅੱਧਿਓਂ ਵੱਧ ਲੋਕ ਕਿਸੇ ਵੀ ਧਰਮ ਵਿੱਚ ਨਹੀਂ ਹੈ। ਨਿਊਜ਼ੀਲੈਂਡ ਦੀ ਪਾਪੂਲੇਸ਼ਨ ਸਿਰਫ ਤਰਵੰਜਾ ਲੱਖ ਆ ਪੂਰੇ ਦੇਸ਼ ਦੀ, ਕੁਝ ਵੀ ਨਹੀਂ ਹੈਗਾ। ਔਰ ਉਹਦੇ 'ਚ ਜਿਹੜੇ ਸਿੱਖ ਆ ਸਿਰਫ ਇੱਕ ਪਰਸੈਂਟ ਹੈਗੇ, ਇੱਕ, ਇੱਕ ਪੁਆਇੰਟ ਇੱਕ ਪਰਸੈਂਟ ਹੈਗੇ, ਯਾਨੀ ਸਿਰਫ ਤਰਵੰਜਾ ਹਜ਼ਾਰ ਹੈਗੇ ਸਾਰੇ ਨਿਊਜ਼ੀਲੈਂਡ ਦੇ ਵਿੱਚ। ਔਰ ਜਿਹੜੇ ਕ੍ਰਿਸਚੀਅਨ ਆ ਉਹ ਬੱਤੀ ਪੈਂਤੀ ਪਰਸੈਂਟ ਦੇ ਕਰੀਬ ਕਰੀਬ ਹੈ, ਜਿਨ੍ਹਾਂ ਦੀ ਜਨਸੰਖਿਆ ਫਾਲੋਇੰਗ ਲਗਾਤਾਰ ਘਟ ਰਹੀ ਹੈ। ਪਰ ਸਿੱਖੀ ਜਿਹੜੀ ਹੈ ਉਹ ਤਾਂ ਕਿਸੇ ਦੇ ਧਰਮ ਨੂੰ ਆਪਣੇ ਧਰਮ 'ਚ ਰਲਾਉਣ ਵੱਲ ਨਹੀਂ ਲਿਜਾਂਦੀ।
ਉਹ ਬਹੁਤ ਗਲਤ ਗੱਲ ਹੈ, ਨਿੰਦਣਯੋਗ ਹੈ। ਵੇਖੋ, ਦੁਨੀਆ ਵਿੱਚ ਬੜੇ ਧਰਮ ਨੇ, ਹਰ ਧਰਮ ਆਪਣਾ ਪ੍ਰੋਗਰਾਮ ਕਰਦਾ ਔਰ ਜੇ ਉੱਥੇ ਗੋਰਿਆਂ ਨੇ ਸਿੱਖਾਂ ਦੇ ਧਾਰਮਿਕ ਫੰਕਸ਼ਨ ਦੇ ਵਿੱਚ ਦਖਲਅੰਦਾਜ਼ੀ ਕੀਤੀ ਆ, ਕੋਈ ਗੜਬੜ ਕੀਤੀ ਆ, ਉਹਦੀ ਮੈਂ ਨਿੰਦਾ ਕਰਦਾ ਔਰ ਉੱਥੋਂ ਦੀ ਸਰਕਾਰ ਕੋਲ ਇਹ ਮੰਗ ਕਰਦਾ ਕਿ ਉਹਨਾਂ ਤੱਤਾਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ ਜਿਨ੍ਹਾਂ ਨੇ ਸਿੱਖਾਂ ਦੇ ਧਾਰਮਿਕ ਸਮਾਗਮ ਦੇ ਵਿੱਚ ਜਿਹੜਾ ਵਿਘਨ ਪਾਇਆ। ਮੈਂ ਇਹ ਉੱਥੋਂ ਦੀ ਸਰਕਾਰ ਕੋਲੋਂ ਮੰਗ ਕਰਦਾ।
ਨਿਊਜ਼ੀਲੈਂਡ ਦੇ ਵਿੱਚ ਫਿਰਕੂ ਨਸਲੀ ਅਤੇ ਸ਼ਰਾਰਤੀ ਅਨਸਰਾਂ ਵੱਲੋਂ ਜੋ ਘਿਨਾਉਣੀ ਕਾਰਵਾਈ ਕੀਤੀ ਹੈ, ਜੋ Nagar Kirtan ਦਾ ਵਿਰੋਧ ਕੀਤਾ, ਸੋ ਉਸ ਦੀ ਜਿੰਨੀ ਨਿੰਦਿਆ ਕੀਤੀ ਜਾਵੇ ਬਹੁਤ ਥੋੜ੍ਹੀ ਹੈ। ਬਹੁਤ ਮੰਦਭਾਗਾ। ਸਿੱਖ ਕੌਮ ਇਹੋ ਜਿਹੀ ਫਿਰਕੂ ਹਿੰਸਾ, ਫਿਰਕੂ ਕਾਰਵਾਈ ਜਾਂ ਨਸਲੀ ਸ਼ਰਾਰਤੀ ਲੋਕਾਂ ਵੱਲੋਂ ਕੀਤੀ ਹੋਈ ਹਰਕਤ ਕਦੇ ਬਰਦਾਸ਼ਤ ਨਹੀਂ ਹੋਊਗੀ, ਕਿਉਂ ਇਹ ਇੱਕ ਧਰਮ ਦੀ ਮਰਿਆਦਾ ਪੁਗਾਰੇ ਜਾਂ ਧਰਮ ਨੂੰ ਮੰਨਣ ਵਾਲੇ ਲੋਕਾਂ ਦੇ ਖਿਲਾਫ ਇੱਕ ਆਵਾਜ਼ ਬੰਦ ਕਰਨ ਦੀ ਸ਼ਰਾਰਤ ਹੈ, ਜੋ ਨਿਊਜ਼ੀਲੈਂਡ ਸਰਕਾਰ ਨੂੰ ਵੀ ਸੀਰੀਅਸ ਲੈਣਾ ਚਾਹੀਦਾ, ਉੱਥੋਂ ਦੇ ਸਿੱਖ ਨੁਮਾਇੰਦਿਆਂ ਨੂੰ ਵੀ ਜੋ ਨਿਊਜ਼ੀਲੈਂਡ ਦੇ ਹੈ, ਅਤੇ ਭਾਰਤ ਸਰਕਾਰ ਨੂੰ ਵੀ ਪੂਰੀ ਦੁਨੀਆ ਦੇ ਵਿੱਚ, ਪੂਰੇ ਦੇਸ਼ਾਂ ਦੇ ਵਿੱਚ ਗੱਲ ਕਰਨੀ ਚਾਹੀਦੀ ਹੈ ਖਾਸ।
ਹੁਣ ਗੱਲ ਕਰਾਂਗੇ ਬੀਜੇਪੀ ਲੀਡਰ ਆਰਪੀ ਸਿੰਘ ਦੀ। ਬੀਜੇਪੀ ਲੀਡਰ ਆਰਪੀ ਸਿੰਘ ਨੇ ਵਿਦੇਸ਼ ਮੰਤਰਾਲੇ ਨੂੰ ਇੱਕ ਚਿੱਠੀ ਲਿਖੀ ਹੈ। ਦਰਅਸਲ ਨਿਊਜ਼ੀਲੈਂਡ 'ਚ Nagar Kirtan ਦੇ ਵਿਰੋਧ ਦਾ ਮੁੱਦਾ ਇਸ ਚਿੱਠੀ 'ਚ ਆਰਪੀ ਸਿੰਘ ਦੇ ਵੱਲੋਂ ਚੁੱਕਿਆ ਗਿਆ ਹੈ। ਟਰੂ ਪੈਟਰੀਅਟਸ ਆਫ ਨਿਊਜ਼ੀਲੈਂਡ ਨਾਮ ਦੇ ਸਮੂਹ ਨੇ ਇਸ ਦਾ ਵਿਰੋਧ ਕੀਤਾ। ਆਰਪੀ ਸਿੰਘ ਨੇ ਇਸ ਚਿੱਠੀ 'ਚ ਇਸ ਗੱਲ ਦਾ ਜ਼ਿਕਰ ਕੀਤਾ। ਉਹਨਾਂ ਨੇ ਚਿੱਠੀ 'ਚ ਲਿਖਿਆ ਕਿ ਇਹ ਨਿਊਜ਼ੀਲੈਂਡ ਹੈ, ਇੰਡੀਆ ਨਹੀਂ ਦੇ ਬੈਨਰਜ਼ Nagar Kirtan ਨੂੰ ਦਿਖਾਏ ਗਏ। Nagar Kirtan ਇੱਕ ਗੈਰ ਸਿਆਸੀ ਧਾਰਮਿਕ ਸਮਾਗਮ ਹੈ। ਵਿਦੇਸ਼ ਦੇ ਢੰਗ ਦੇ ਨਾਲ ਵਿਰੋਧ ਦੇ ਢੰਗ ਨੇ ਸਿੱਖਾਂ ਦੀ ਧਾਰਮਿਕ ਸੁਤੰਤਰਤਾ ਪ੍ਰਤੀ ਚਿੰਤਾ ਪੈਦਾ ਕੀਤੀ ਹੈ। ਵਿਦੇਸ਼ ਮੰਤਰਾਲਾ ਇਸ ਮੁੱਦੇ ਨੂੰ ਚੁੱਕਣ ਵੱਲ ਧਿਆਨ ਦੇਵੇ, ਇਹ ਅਪੀਲ ਆਰਪੀ ਸਿੰਘ ਦੇ ਵੱਲੋਂ ਕੀਤੀ ਗਈ। ਨਿਊਜ਼ੀਲੈਂਡ ਸਰਕਾਰ ਤੋਂ ਭਾਰਤੀਆਂ ਦੀ ਸੁਰੱਖਿਆ ਯਕੀਨੀ ਬਣਾਈ ਜਾਵੇ, ਇਹ ਵੀ ਡਿਮਾਂਡ ਉਹਨਾਂ ਨੇ ਕੀਤੀ। ਕਿਸ ਤਰੀਕੇ ਨਾਲ ਇਹ ਤਸਵੀਰਾਂ ਨਿਊਜ਼ੀਲੈਂਡ ਦੀ ਧਰਤੀ ਤੋਂ ਸਾਹਮਣੇ ਆਇਆ, ਪਰ ਉਸ ਤੋਂ ਬਾਅਦ ਹੁਣ ਇਸ ਨੂੰ ਲੈ ਕੇ ਕਿਤੇ ਨਾ ਕਿਤੇ ਜੋ ਮੁੱਦਾ ਹੈ ਕਾਫੀ ਗਰਮਾਂਦਾ ਹੋਇਆ ਵਿਖਾਈ ਦੇ ਰਿਹਾ ਹੈ, ਕਿਉਂਕਿ ਐਸਜੀਪੀਸੀ ਨੇ, ਦੂਸਰੇ ਪਾਸੇ ਜਥੇਦਾਰ ਸਾਹਿਬ ਨੇ ਇਹ ਮੰਗ ਕੇਂਦਰ ਸਰਕਾਰ ਨੂੰ ਕੀਤੀ ਹੈ ਕਿ ਮੁੱਦਾ ਨਿਊਜ਼ੀਲੈਂਡ ਗਵਰਨਮੈਂਟ ਨਾਲ ਗੰਭੀਰਤਾ ਨਾਲ ਵਿਚਾਰਿਆ ਜਾਏ ਤੇ ਸਖਤ ਕਾਰਵਾਈ ਇਸ ਪੂਰੇ ਮੁੱਦੇ ਤੇ ਕੀਤੀ ਜਾਏ। ਪਰ ਦੂਸਰੇ ਪਾਸੇ ਐਸਜੀਪੀਸੀ ਇਸ ਗੱਲ ਦਾ ਜ਼ਿਕਰ ਵੀ ਕਰ ਰਹੀ ਹੈ ਕਿ ਅਸੀਂ ਇੱਕ ਡੈਲੀਗੇਸ਼ਨ ਨਿਊਜ਼ੀਲੈਂਡ ਭੇਜਾਂਗੇ। ਪਰ ਹੁਣ ਬੀਜੇਪੀ ਲੀਡਰ ਆਰਪੀ ਸਿੰਘ ਨੇ ਇਸ ਪਾਰਟਿਕੂਲਰ ਇਨਸੀਡੈਂਟ ਤੇ ਚਿੱਠੀ ਲਿਖੀ ਹੈ ਵਿਦੇਸ਼ ਮੰਤਰਾਲੇ ਨੂੰ। ਇਸ ਚਿੱਠੀ 'ਚ ਉਹਨਾਂ ਨੇ ਮੰਗ ਕੀਤੀ ਹੈ ਕਿ ਇਹ ਜੋ ਘਟਨਾਕ੍ਰਮ ਹੋਇਆ ਹੈ, ਉਸ ਤੇ ਸਖਤ ਜੋ ਹੈ ਸਟੈਪ ਵਿਦੇਸ਼ ਮੰਤਰਾਲੇ ਦੇ ਵੱਲੋਂ ਲਿਆ ਜਾਏ। ਇਸ ਦੇ ਨਾਲ ਹੀ ਨਿਊਜ਼ੀਲੈਂਡ ਸਰਕਾਰ ਤੋਂ ਭਾਰਤੀਆਂ ਦੀ ਸੁਰੱਖਿਆ ਯਕੀਨੀ ਬਣਾਉਣ ਦੀ ਮੰਗ ਵੀ ਉਹਨਾਂ ਨੇ ਇਸ ਚਿੱਠੀ 'ਚ ਕੀਤੀ। ਅੱਗੇ ਵਧਾਂਗੇ ਤੇ ਰੁਖ ਕਰਾਂਗੇ ਅਗਲੀ ਖਬਰ ਦਾ। ਐਸਜੀਪੀਸੀ ਨੇ ਸ਼੍ਰੀ ਅਨੰਦਪੁਰ ਸਾਹਿਬ 'ਚ ਹੈਰੀਟੇਜ ਸਟਰੀਟ ਦਾ ਕੰਮ ਰੁਕਵਾਇਆ। ਦੱਸ ਕਿ ਪੰਜਾਬ ਸਰਕਾਰ ਦੇ ਵੱਲੋਂ ਕਰਵਾਏ ਜਾ ਰਹੇ ਕੰਮ ਨੂੰ ਰੁਕਵਾਇਆ ਗਿਆ ਐਸਜੀਪੀਸੀ ਦੇ ਵੱਲੋਂ। ਦਰਅਸਲ ਨਵੇਂ ਬਣ ਰਹੇ ਗੇਟਾਂ ਦੇ ਨਾਲ ਦਿੱਖ ਖਰਾਬ ਹੋਣ ਦਾ ਖਦਸ਼ਾ ਹੈ। ਇਸ ਗੱਲ ਦਾ ਪ੍ਰਗਟਾਵਾ ਐਸਜੀਪੀਸੀ ਦੇ ਵੱਲੋਂ ਕੀਤਾ ਗਿਆ। ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਦਿੱਖ ਖਰਾਬ ਹੋਣ ਤੇ ਇਹ ਖਦਸ਼ਾ ਪ੍ਰਗਟਾਇਆ ਗਿਆ ਹੈ। ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਮੁਤਾਬਿਕ ਪੰਜਾਬ ਸਰਕਾਰ ਨੇ ਉਹਨਾਂ ਤੋਂ ਕੋਈ ਵੀ ਰਾਏ ਨਹੀਂ ਲਈ ਤੇ ਜਥੇਦਾਰ ਦੇ ਮੁਤਾਬਿਕ ਸਿੱਖ ਸੰਸਥਾਵਾਂ ਦੇ ਨਾਲ ਸਲਾਹ ਕਰਕੇ ਹੀ ਇਹੋ ਜਿਹੇ ਫੈਸਲੇ ਬਦਲਾਅ ਲਏ ਜਾਣੇ ਚਾਹੀਦੇ ਹਨ। ਜ਼ਿਕਰ ਹੈ ਖਾਸ ਹੈ ਕਿ ਸਾਢੇ ਤਿੰਨ ਸੌ ਸ਼ਹੀਦੀ ਦਿਹਾੜੇ ਮੌਕੇ ਪੰਜਾਬ ਸਰਕਾਰ ਦੇ ਵੱਲੋਂ ਅੰਮ੍ਰਿਤਸਰ ਦੀ ਤਰਜ਼ ਤੇ ਸ਼੍ਰੀ ਅਨੰਦਪੁਰ ਸਾਹਿਬ 'ਚ ਵੀ ਹੈਰੀਟੇਜ ਸਟਰੀਟ ਬਣਾਉਣ ਦਾ ਐਲਾਨ ਕੀਤਾ ਗਿਆ ਸੀ। ਮੰਤਰੀ ਹਰਜੋਤ ਬੈਂਸ ਦਾ ਕਹਿਣਾ ਹੈ ਕਿ ਇਸ ਦੇ ਨਾਲ ਸ਼ਹਿਰ ਦਾ ਵਿਕਾਸ ਹੋਵੇਗਾ, ਇਸ ਲਈ ਉਹਨਾਂ ਦੇ ਵੱਲੋਂ ਐਸਜੀਪੀਸੀ ਨੂੰ ਮਨਾਉਣ ਦੀ ਕੋਸ਼ਿਸ਼ ਲਗਾਤਾਰ ਕੀਤੀ ਜਾਏਗੀ। ਤੇ ਐਸਜੀਪੀਸੀ ਨੇ ਸ਼੍ਰੀ ਅਨੰਦਪੁਰ ਸਾਹਿਬ 'ਚ ਹੈਰੀਟੇਜ ਸਟਰੀਟ ਬਣਾਉਣ ਦਾ ਕੰਮ ਰੁਕਵਾ ਦਿੱਤਾ ਹੈ, ਕਿਉਂਕਿ ਜਥੇਦਾਰ ਸਾਹਿਬ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਇਸ ਦੇ ਨਾਲ ਪਵਿੱਤਰ ਸਥਾਨ ਦੀ ਦਿੱਖ ਖਰਾਬ ਹੋਏਗੀ। ਦੂਸਰੇ ਪਾਸੇ ਉਹਨਾਂ ਨੇ ਇਸ ਗੱਲ ਦਾ ਵੀ ਤਰਕ ਦਿੱਤਾ ਕਿ ਪੰਜਾਬ ਸਰਕਾਰ ਦੇ ਵੱਲੋਂ ਇਹ ਕੰਮ ਸਟਾਰਟ ਕਰਨ ਤੋਂ ਪਹਿਲਾਂ ਐਸਜੀਪੀਸੀ ਦੇ ਨਾਲ ਉਹਨਾਂ ਦੇ ਨਾਲ ਕੋਈ ਵੀ ਸਲਾਹ ਮਸ਼ਵਰਾ ਨਹੀਂ ਕੀਤਾ।
ਇਹ ਕੇਸਗੜ੍ਹ ਸਾਹਿਬ ਜਿਹੜਾ ਹੈਗਾ ਸਿੱਖਾਂ ਦਾ ਤਖਤ ਆ ਔਰ ਕਲਗੀਧਰ ਪਾਤਸ਼ਾਹ ਨੇ ਤਖਤ ਨੂੰ ਬਣਾਇਆ। ਇਹਦੀ ਜਿਹੜੀ ਦਿੱਖ ਵਾ, ਇਹਦਾ ਜਿਉਂ ਦਾ ਤਿਉਂ ਰਹਿਣਾ ਬਹੁਤ ਜ਼ਿਆਦਾ ਜ਼ਰੂਰੀ ਆ। ਔਰ ਜਦੋਂ ਆਪਾਂ ਨੰਗਲ ਤੋਂ ਰੋਪੜ ਨੂੰ ਜਾਵਾਂਗੇ, ਜਦੋਂ ਇਹ ਸੜਕ ਤੋਂ ਆਪਾਂ ਲੰਘਦੇ ਹਾਂ ਤੇ ਸਾਹਮਣੇ ਉਹ ਤਖਤ ਸਾਹਿਬ ਬਹੁਤ ਸੋਹਣਾ ਔਰ ਖਾਲ ਜਾਹੋ ਜਲਾਲ ਦੇ ਵਿੱਚ ਨਜ਼ਰ ਆਉਂਦਾ। ਉੱਥੇ ਮੰਨ ਲਓ ਡਿਊਟੀ ਜਾਂ ਗੇਟ ਕਹਿ ਰਹੇ ਨੇ, ਡਿਊਟੀ ਤਾਂ ਉੱਥੇ ਬਣ ਹੀ ਨਹੀਂ ਸਕਦੀ। ਗੇਟ ਦੀ ਗੱਲ ਵੀ ਜਿਹੜੀ ਆ, ਉਹਦੇ ਨਾਲ ਜਿਹੜਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਦਿੱਖ ਵਾ ਉਹਨੇ ਪ੍ਰਭਾਵਿਤ ਹੋਣਾ, ਤੋ ਤਾਂ ਕਰਕੇ ਉਹਦੀ ਤੇ ਕਦੀ ਇਜਾਜ਼ਤ ਹੀ ਨਹੀਂ ਦਿੱਤੀ ਜਾ ਸਕਦੀ ਔਰ ਨਾ ਕਿਸੇ ਨੇ ਇਜਾਜ਼ਤ ਉਹਦੀ ਦਿੱਤੀ ਆ।
ਇਸ ਵਿਚਾਲੇ ਤਿੰਨ ਪਵਿੱਤਰ ਸ਼ਹਿਰਾਂ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਵੱਡਾ ਬਿਆਨ ਦਿੱਤਾ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਨੇ ਤਿੰਨ ਸ਼ਹਿਰਾਂ ਨੂੰ ਪਵਿੱਤਰ ਐਲਾਨਿਆ ਹੈ ਤੇ ਅਧਿਕਾਰਿਤ ਤੌਰ ਤੇ ਪਵਿੱਤਰ ਸ਼ਹਿਰਾਂ ਦਾ ਹੁਣ ਦਰਜਾ ਉਹਨਾਂ ਨੂੰ ਦੇ ਦਿੱਤਾ ਗਿਆ ਹੈ। ਸੀਐਮ ਨੇ ਕਿਹਾ ਕਿ ਨੋਟੀਫਿਕੇਸ਼ਨ ਜਾਰੀ ਕਰਕੇ ਪਵਿੱਤਰ ਸ਼ਹਿਰਾਂ ਦਾ ਦਰਜਾ ਇਹਨਾਂ ਸ਼ਹਿਰਾਂ ਨੂੰ ਦੇ ਦਿੱਤਾ ਗਿਆ ਹੈ। ਤਿੰਨਾਂ ਸ਼ਹਿਰਾਂ 'ਚ ਮੀਟ, ਸ਼ਰਾਬ ਤੇ ਤੰਬਾਕੂ ਦੀ ਵਿਕਰੀ ਤੇ ਪਾਬੰਦੀ ਵੀ ਲਗਾਈ ਗਈ ਹੈ। ਇਹਨਾਂ ਸ਼ਹਿਰਾਂ 'ਚ ਆਵਾਜਾਈ ਦੀਆਂ ਮੁਫਤ ਸਹੂਲਤਾਂ ਜੋ ਨੇ ਉਹ ਦਿੱਤੀਆਂ ਜਾਣਗੀਆਂ।
ਹੁਣ ਇਹ ਤਿੰਨੋਂ ਸ਼ਹਿਰ ਜਿਹੜੇ ਨੇ, ਉਹ ਅਧਿਕਾਰਿਕ ਤੌਰ ਤੇ ਆਸਥਾ ਦੇ ਕੇਂਦਰ ਅਤੇ ਪਵਿੱਤਰ ਸ਼ਹਿਰ ਦਾ ਦਰਜਾ ਜਿਹੜਾ ਪ੍ਰਾਪਤ ਕਰ ਚੁੱਕੇ ਨੇ। ਇਹਨਾਂ ਸ਼ਹਿਰਾਂ ਦੇ ਵਿੱਚ ਸ਼ਰਧਾਲੂਆਂ ਦੇ, ਸੰਗਤਾਂ ਦੇ ਨਤਮਸਤਕ ਹੋਣ ਲਈ ਈ ਰਿਕਸ਼ਾ, ਮਿੰਨੀ ਬੱਸਾਂ, ਸ਼ਟਲ ਬੱਸਾਂ ਤੇ ਹੋਰ ਜਨਤਕ ਆਵਾਜਾਈ ਦੇ ਸਾਧਨ ਜਿਹੜੇ ਨੇ, ਉਹ ਸਰਕਾਰ ਵੱਲੋਂ ਮੁਹੱਈਆ ਕਰਾਏ ਜਾਣਗੇ, ਤਾਂ ਕਿ ਜੋ ਵੀ ਸ਼ਰਧਾ ਨਾਲ ਦੁਨੀਆ ਭਰ ਤੋਂ ਸੰਗਤ ਆਉਂਦੀ ਹੈ, ਉਹਨਾਂ ਨੂੰ ਕੋਈ ਦਿੱਕਤ ਨਾ ਆਵੇ। ਇਹਨਾਂ ਤਿੰਨੇ ਸ਼ਹਿਰਾਂ ਦੇ ਵਿੱਚ ਹੁਣ ਮੀਟ, ਸ਼ਰਾਬ, ਤਮਾਕੂ ਜਾਂ ਹੋਰ ਕੋਈ ਨਸ਼ੀਲੀਆਂ ਜਿਹੜੀਆਂ ਵਸਤਾਂ ਨੇ, ਉਹਨਾਂ ਦੇ ਵਿਕਣ ਤੇ ਸੰਪੂਰਨ ਪਾਬੰਦੀ ਹੋਵੇਗੀ। ਮੈਂ ਤੁਹਾਨੂੰ ਇਹ ਯਕੀਨ ਦਿਵਾਉਣਾ, ਇਹ ਭਰੋਸਾ ਦਿਵਾਉਣਾ ਕਿ ਇਹਨਾਂ ਸ਼ਹਿਰਾਂ ਦੇ ਸਰਬਪੱਖੀ ਵਿਕਾਸ ਵਾਸਤੇ ਕੋਈ ਵੀ ਕਸਰ ਬਾਕੀ ਨਹੀਂ ਛੱਡੀ ਜਾਊਗੀ। ਇਹ ਤਿੰਨੋਂ ਸ਼ਹਿਰ ਸਿਰਫ ਧਾਰਮਿਕ ਹੀ ਨਹੀਂ, ਬਲਕਿ ਸਾਡੇ ਸੱਭਿਆਚਾਰਕ ਵਿਰਸੇ ਦਾ ਵੀ ਬਹੁਤ ਵੱਡਾ ਪ੍ਰਤੀਕ ਨੇ। ਮੈਂ ਸਾਰੀ ਸਿੱਖ ਸੰਗਤ ਨੂੰ ਬਹੁਤ-ਬਹੁਤ ਵਧਾਈ ਦੇਣੀ ਚਾਹੁੰਦਾ ਕਿ ਇਤਿਹਾਸਕ ਫੈਸਲਾ ਪਵਿੱਤਰ ਸ਼ਹਿਰਾਂ ਵਾਲਾ, ਜਿਹੜਾ ਬੜੀ ਦੇਰ ਪਹਿਲਾਂ ਲਾਗੂ ਹੋ ਜਾਣਾ ਚਾਹੀਦਾ ਸੀ, ਉਹ ਹੁਣ ਨੋਟੀਫਿਕੇਸ਼ਨ ਜਾਰੀ ਹੋਣ ਤੋਂ ਬਾਅਦ ਲਾਗੂ ਹੋ ਚੁੱਕਿਆ ਹੈ ਤੇ ਤਿੰਨੋਂ ਸ਼ਹਿਰ ਜਿਹੜੇ ਨੇ, ਸ਼੍ਰੀ ਅਨੰਦਪੁਰ ਸਾਹਿਬ, ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਵਾਲਡ ਸਿਟੀ ਤੇ ਤਲਵੰਡੀ ਸਾਬੋ, ਉਹ ਪਵਿੱਤਰ ਸ਼ਹਿਰ ਦੇ ਤੌਰ ਤੇ ਅਧਿਕਾਰਿਕ ਤੌਰ ਤੇ ਜਾਣੇ ਜਾਣ।
ਵੀਰ ਬਾਲ ਦਿਵਸ ਨਾਮ ਨੂੰ ਲੈ ਕੇ ਬੀਜੇਪੀ ਦੇ ਵੱਲੋਂ ਇੱਕ ਵੱਡਾ ਦਾਅਵਾ ਕੀਤਾ ਗਿਆ। ਸਭ ਤੋਂ ਪਹਿਲਾਂ ਅਕਾਲੀ ਦਲ ਨੇ ਬਾਲ ਦਿਵਸ ਦੇ ਨਾਮ ਦੀ ਸਿਫਾਰਿਸ਼ ਕੀਤੀ ਸੀ। ਇਸ ਗੱਲ ਦਾ ਜ਼ਿਕਰ ਬੀਜੇਪੀ ਦੇ ਵੱਲੋਂ ਕੀਤਾ ਗਿਆ। ਇੱਕ ਵੱਡਾ ਦਾਅਵਾ ਬੀਜੇਪੀ ਕਰਦੀ ਹੋਈ ਨਜ਼ਰ ਆ ਰਹੀ ਹੈ। ਸੁਖਬੀਰ ਸਿੰਘ ਬਾਦਲ ਤੇ ਮਨਜੀਤ ਸਿੰਘ ਜੀਕੇ ਨੇ ਹੀ ਨਾਮ ਦੀ ਮੰਗ ਕੀਤੀ ਸੀ। ਵੀਰ ਬਾਲ ਦਿਵਸ ਤੇ ਕਾਂਗਰਸ ਸਿਆਸਤ ਕਰ ਰਹੀ ਹੈ, ਬੀਜੇਪੀ ਕਹਿ ਰਹੀ ਹੈ। ਬੀਜੇਪੀ ਆਗੂ ਪ੍ਰਿਤਪਾਲ ਸਿੰਘ ਬਲੀਏਵਾਲ ਨੇ ਐਕਸ ਤੇ ਪੋਸਟ ਪਾ ਕੇ ਲਿਖਿਆ ਹੈ ਕਿ ਇਸੇ ਸਿਫਾਰਿਸ਼ ਦੇ ਤਹਿਤ ਦੋ ਹਜ਼ਾਰ ਅਠਾਰਾਂ 'ਚ ਸੱਠ ਬੀਜੇਪੀ ਐਮਪੀਜ਼ ਨੇ ਪ੍ਰਧਾਨ ਮੰਤਰੀ ਮੋਦੀ ਨੂੰ ਚਿੱਠੀ ਲਿਖੀ ਸੀ ਤੇ ਬਾਲ ਦਿਵਸ ਨਾਂ ਦੀ ਮੰਗ ਕੀਤੀ ਸੀ। ਇਸ ਮੌਕੇ ਦਿੱਲੀ 'ਚ ਸ਼੍ਰੋਮਣੀ ਅਕਾਲੀ ਦਲ ਤੇ ਡੀਐਸਜੀਐਮਸੀ ਨੇ ਸਮਾਗਮ ਕਰਵਾਇਆ ਸੀ ਤੇ ਬਾਲ ਦਿਵਸ ਨਾਮ ਦੀ ਮੰਗ ਕਰਨ ਵਾਲੇ ਸਾਂਸਦਾਂ ਨੂੰ ਸਨਮਾਨਿਤ ਵੀ ਕੀਤਾ ਗਿਆ ਸੀ ਤੇ ਇਸ ਸਮਾਗਮ 'ਚ ਸਾਬਕਾ ਕੇਂਦਰ ਮੰਤਰੀ ਸਮ੍ਰਿਤੀ ਇਰਾਨੀ ਵੀ ਮੌਜੂਦ ਸੀ। ਤੇ ਬੀਜੇਪੀ ਦੇ ਵੱਲੋਂ ਇੱਕ ਵੱਡਾ ਦਾਅਵਾ ਕੀਤਾ ਗਿਆ ਹੈ ਕਿ ਸਭ ਤੋਂ ਪਹਿਲਾਂ ਅਕਾਲੀ ਦਲ ਨੇ ਬਾਲ ਦਿਵਸ ਦੇ ਨਾਮ ਦੀ ਸਿਫਾਰਿਸ਼ ਕੀਤੀ ਸੀ। ਸੁਖਬੀਰ ਸਿੰਘ ਬਾਦਲ ਤੇ ਮਨਜੀਤ ਸਿੰਘ ਜੀਕੇ ਨੇ ਨਾਮ ਦੀ ਮੰਗ ਕੀਤੀ ਸੀ। ਪਰ ਦੂਸਰੇ ਪਾਸੇ ਇਹ ਮੁੱਦਾ ਇਹਨਾਂ ਦਿਨੀ ਕਾਫੀ ਜ਼ਿਆਦਾ ਗਰਮਾਇਆ ਹੋਇਆ ਹੈ, ਕਿਉਂਕਿ ਕਿਸ ਤਰੀਕੇ ਨਾਲ ਜਥੇਦਾਰ ਸਾਹਿਬ ਦੇ ਵੱਲੋਂ ਸਿੱਖ ਐਮਪੀਜ਼ ਨੂੰ ਚਿੱਠੀ ਲਿਖੀ ਗਈ ਹੈ। ਉਹਨਾਂ ਨੇ ਚਿੱਠੀ 'ਚ ਇਸ ਗੱਲ ਦਾ ਜ਼ਿਕਰ ਕੀਤਾ ਕਿ ਜੋ ਵੀ ਸਿੱਖ ਐਮਪੀਜ਼ ਨੇ, ਉਹ ਪਾਰਲੀਮੈਂਟ ਜਾ ਕੇ ਇਹ ਮੁੱਦਾ ਚੱਕਣ ਤੇ ਵੀਰ ਬਾਲ ਦਿਵਸ ਦਾ ਨਾਮ ਬਦਲ ਕੇ ਸਾਹਿਬਜ਼ਾਦੇ ਸ਼ਹਾਦਤ ਦਿਵਸ ਰੱਖਿਆ ਜਾਏ। ਪਰ ਇਸ ਤੇ ਸਿਆਸਤ ਕਾਫੀ ਦੇਖਣ ਨੂੰ ਮਿਲ ਰਹੀ ਹੈ। ਪਰ ਦੂਸਰੇ ਪਾਸੇ ਹੁਣ ਬੀਜੇਪੀ ਇੱਕ ਵੱਡਾ ਦਾਅਵਾ ਕਰ ਰਹੀ ਹੈ। ਬੀਜੇਪੀ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਸੁਖਬੀਰ ਸਿੰਘ ਬਾਦਲ ਤੇ Manjeet Singh ਜੀਕੇ ਨੇ ਹੀ ਨਾਮ ਦੀ ਮੰਗ ਕੀਤੀ ਸੀ। ਦੋ ਹਜ਼ਾਰ ਅਠਾਰਾਂ ਦਾ ਜ਼ਿਕਰ ਪ੍ਰਿਤਪਾਲ ਸਿੰਘ ਬਲੀਏਵਾਲ, ਜੋ ਕਿ ਬੀਜੇਪੀ ਦੇ ਆਗੂ ਨੇ, ਉਹਨਾਂ ਨੇ ਕੀਤਾ ਹੈ। ਇੱਕ ਵੱਡਾ ਦਾਅਵਾ ਕਰਦੇ ਹੋਏ ਉਹ ਲਿਖਦੇ ਨੇ ਕਿ ਦੋ ਹਜ਼ਾਰ ਅਠਾਰਾਂ 'ਚ ਸੱਠ ਬੀਜੇਪੀ ਸਾਂਸਦਾਂ ਨੇ ਪੀਐਮ ਨਰਿੰਦਰ ਮੋਦੀ ਨੂੰ ਚਿੱਠੀ ਲਿਖ ਕੇ ਬਾਲ ਦਿਵਸ ਦੇ ਨਾਂ ਦੀ ਮੰਗ ਕੀਤੀ ਸੀ। ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਤੇ ਡੀਐਸਜੀਐਮਸੀ ਨੇ ਪੂਰਾ ਸਮਾਗਮ ਦਿੱਲੀ 'ਚ ਕਰਾਇਆ ਸੀ, ਸੈਮੀਨਾਰ ਕਰਵਾਇਆ ਸੀ ਤੇ ਉਸ ਤੋਂ ਬਾਅਦ ਹੀ ਦੋ ਹਜ਼ਾਰ ਬਾਈ 'ਚ ਪੀਐਮ ਨਰਿੰਦਰ ਮੋਦੀ ਦੇ ਵੱਲੋਂ ਵੀਰ ਬਾਲ ਦਿਵਸ ਜੋ ਹੈ ਨਾਮ ਰੱਖਿਆ ਗਿਆ ਸੀ।
ਕਾਂਗਰਸ ਪਾਰਟੀ ਨੂੰ ਮੇਰਾ ਇੱਕ ਸਵਾਲ ਹੈ, ਸੱਤਰ ਸਾਲ, ਪਚੱਤਰ ਸਾਲ, ਜਦੋਂ ਦੋ ਹਜ਼ਾਰ ਬਾਈ ਹੋਇਆ ਤਾਂ ਪਚੱਤਰ ਸਾਲ ਹੋ ਚੁੱਕੇ ਸੀਗੇ, ਕੀ ਕਾਂਗਰਸ ਪਾਰਟੀ ਨੇ ਕਦੀ ਇਹ ਦਿਨ ਮਨਾਉਣ ਦੀ ਕੋਸ਼ਿਸ਼ ਕੀਤੀ? ਸਾਹਿਬਜ਼ਾਦਿਆਂ ਨੂੰ ਪੂਰੇ ਦੇਸ਼ ਵਿੱਚ ਮਨਾਉਣ ਦੀ, ਯਾਦ ਕਰਵਾਉਣ ਦੀ, ਉਹਨਾਂ ਦਾ ਇਤਿਹਾਸ ਦੱਸਣ ਦੀ ਕੋਸ਼ਿਸ਼ ਕੀਤੀ? ਉਲਟਾ ਕਾਂਗਰਸ ਪਾਰਟੀ ਨੇ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਵੀਰ ਬਾਲ ਦਿਵਸ ਨਾਮ ਰੱਖਿਆ ਗਿਆ ਤਾਂ ਇਸ ਦਾ ਵਿਰੋਧ ਕੀਤਾ। ਮੇਰਾ ਸਵਾਲ ਹੈ ਇਹਨਾਂ ਲੋਕਾਂ ਨੂੰ, ਈਵਨ ਜਥੇਦਾਰ ਸਾਹਿਬ ਨੂੰ ਬੇਨਤੀ ਹੈ ਕਿ ਇਹਨਾਂ ਨੂੰ, ਸੁਖਬੀਰ ਸਿੰਘ ਬਾਦਲ ਨੂੰ, ਮਨਜੀਤ ਸਿੰਘ ਜੀਕੇ ਨੂੰ ਬੁਲਾਓ, ਪੁੱਛੋ ਇਹਨਾਂ ਨੂੰ ਕਿ ਕਿਉਂ ਇਹਨਾਂ ਨੇ ਨਾਮ ਸੁਜੈਸਟ ਕੀਤਾ ਸੀ ਉਸ ਵੇਲੇ ਬਾਲ ਦਿਵਸ ਰੱਖਣ ਦਾ। ਤੇ ਸਾਡੀ ਮਨਸ਼ਾ ਕੋਈ ਨਹੀਂ ਹੈਗੀ। ਅਸੀਂ ਜਿਹੜੇ ਨਰਿੰਦਰ ਮੋਦੀ ਜੀ ਜਾਂ ਬੀਜੇਪੀ ਹੈ, ਉਹ ਸਿੱਖ ਇਤਿਹਾਸ ਨਾਲ, ਉਹ ਸੂਰਬੀਰ ਯੋਧੇ ਸਾਡੇ ਬਾਬਿਆਂ ਦੇ ਇਤਿਹਾਸ ਨਾਲ ਕੌਮ ਨੂੰ ਜੋੜਨਾ ਚਾਹੁੰਦੀ ਹੈ, ਦੁਨੀਆ ਨੂੰ ਜੋੜਨਾ ਚਾਹੁੰਦੀ ਹੈ।
ਪੰਜਾਬ ਦੀ ਸਿਆਸਤ 'ਚ ਡਾਇਨਾਸੌਰਸ ਦੀ ਕਾਫੀ ਜ਼ਿਆਦਾ ਚਰਚਾ ਹੋ ਰਹੀ ਹੈ ਤੇ ਪੰਜਾਬ ਦੀ ਸਿਆਸਤ 'ਚ ਡਾਇਨਾਸੌਰ ਦੀ ਚਰਚਾ ਥੰਮ ਨਹੀਂ ਰਹੀ। ਹੁਣ ਆਮ ਆਦਮੀ ਪਾਰਟੀ ਨੇ ਮੁੜ ਤੋਂ ਏ ਆਈ ਵੀਡੀਓ ਸ਼ੇਅਰ ਕਰਕੇ ਅਕਾਲੀ ਦਲ ਤੇ ਤੰਜ ਕੱਸਿਆ ਹੈ। ਸ਼ੇਰ ਅੱਗੇ ਡਾਇਨਾਸੌਰ ਦੀ ਹਵਾ ਨਿਕਲੀ ਹੈ, ਇਸ ਗੱਲ ਦਾ ਜ਼ਿਕਰ ਆਮ ਆਦਮੀ ਪਾਰਟੀ ਦੇ ਵੱਲੋਂ ਕੀਤਾ ਗਿਆ। ਛਿਪਕਲੀ 'ਚ ਹਵਾ ਭਰ ਕੇ ਡਾਇਨਾਸੌਰ ਬਣਾਉਣ ਨੂੰ ਫਿਰਦੇ ਨੇ। ਕਿਸ ਤਰੀਕੇ ਨਾਲ ਪੰਜਾਬ ਦੀ ਸਿਆਸਤ ਡਾਇਨਾਸੌਰਸ ਦੇ ਇਰਦ ਗਿਰਦ ਘੁੰਮ ਰਹੀ ਹੈ, ਕਿਉਂਕਿ ਵੱਖ-ਵੱਖ ਸਿਆਸੀ ਪਾਰਟੀਆਂ ਦੇ ਵੱਲੋਂ ਏ ਆਈ ਜਨਰੇਟਡ ਵੀਡੀਓਜ਼ ਜਾਰੀ ਕੀਤੀਆਂ ਜਾ ਰਹੀਆਂ ਨੇ ਤੇ ਹੁਣ ਆਮ ਆਦਮੀ ਪਾਰਟੀ ਨੇ ਇਹ ਏ ਆਈ ਜਨਰੇਟਡ ਜੋ ਆਡੀਓ ਵੀਡੀਓ ਹੈ ਇਹ ਜਾਰੀ ਕੀਤੀ ਹੈ। ਇਸ 'ਚ ਦੇਖਿਆ ਜਾ ਸਕਦਾ ਹੈ ਕਿ ਇਸ ਛਿਪਕਲੀ 'ਚ ਸੁਖਬੀਰ ਸਿੰਘ ਬਾਦਲ ਨੂੰ ਪੋਰਟਰੇ ਕੀਤਾ ਹੈ ਕਿ ਸੁਖਬੀਰ ਸਿੰਘ ਬਾਦਲ ਨੇ ਉਸ 'ਚ ਹਵਾ ਭਰ ਰਹੇ ਨੇ, ਹਵਾ ਭਰ ਕੇ ਉਹ ਡਾਇਨਾਸੌਰ ਬਣ ਜਾਂਦਾ ਹੈ, ਉਸ ਦੇ ਉੱਪਰ ਬੈਠ ਜਾਂਦੇ ਨੇ, ਪਰ ਸਾਹਮਣੇ ਪਾਸੇ ਸੀਐਮ ਭਗਵੰਤ ਮਾਨ ਦਿਖਾਈ ਦੇ ਰਹੇ ਨੇ। ਇਹ ਪੋਰਟਰੇ ਕੀਤਾ ਹੋਇਆ ਹੈ, ਦਰਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜੋ ਸੀਐਮ ਭਗਵੰਤ ਮਾਨ ਨੇ ਉਹ ਸ਼ੇਰ ਨੇ। ਜਿਵੇਂ ਹੀ ਸੀਐਮ ਭਗਵੰਤ ਮਾਨ ਉੱਥੇ ਦਿਸਦੇ ਨੇ ਤੇ ਸੁਖਬੀਰ ਸਿੰਘ ਬਾਦਲ ਡਰ ਕੇ ਉੱਥੇ ਚਲੇ ਜਾਂਦੇ ਨੇ, ਭੱਜ ਜਾਂਦੇ ਨੇ। ਪਰ ਦੂਸਰੇ ਪਾਸੇ ਜੋ ਸੀਐਮ ਭਗਵੰਤ ਮਾਨ ਜਿਸ ਸ਼ਖਸ ਨੂੰ ਪੋਰਟਰੇ ਕੀਤਾ ਗਿਆ ਹੈ, ਉਹਨਾਂ ਦੇ ਵੱਲੋਂ ਪੂੰਛ ਤੇ ਜਦੋਂ ਪੈਰ ਰੱਖਿਆ ਜਾਂਦਾ ਹੈ ਤੇ ਇਸ ਛਿਪਕਲੀ ਦੀ ਹਵਾ ਨਿਕਲ ਜਾਂਦੀ ਹੈ। ਤੇ ਇਸ ਤਰੀਕੇ ਦੇ ਨਾਲ ਤੰਜ ਆਮ ਆਦਮੀ ਪਾਰਟੀ ਨੇ ਸ਼੍ਰੋਮਣੀ ਅਕਾਲੀ ਦਲ ਤੇ ਕੱਸਿਆ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਖਰੜ ਦੀ। ਖਰੜ 'ਚ ਭੀਖ ਮੰਗਣ ਵਾਲੇ ਚਾਰ ਬੱਚਿਆਂ ਦਾ ਰੈਸਕਿਊ ਕੀਤਾ ਗਿਆ ਹੈ। ਜੀਵਨ ਜੋਤ ਮੁਹਿੰਮ ਦੇ ਤਹਿਤ ਇਹ ਵੱਡੀ ਕਾਰਵਾਈ ਕੀਤੀ ਗਈ ਹੈ ਤੇ ਬਾਲ ਸੁਰੱਖਿਆ ਯੂਨਿਟ ਨੇ ਦਰਅਸਲ ਸਰਚ ਆਪਰੇਸ਼ਨ ਇੱਥੇ ਚਲਾਇਆ। ਹੁਣ ਤੱਕ ਤੇਈ ਬੱਚਿਆਂ ਨੂੰ ਰੈਸਕਿਊ ਕੀਤਾ ਜਾ ਚੁੱਕਿਆ ਹੈ ਤੇ ਖਰੜ 'ਚ ਭੀਖ ਮੰਗਣ ਵਾਲੇ ਚਾਰ ਬੱਚਿਆਂ ਨੂੰ ਰੈਸਕਿਊ ਕੀਤਾ ਗਿਆ। ਦੱਸ ਜੀਵਨ ਜੋਤ ਮੁਹਿੰਮ ਪੂਰੇ ਪੰਜਾਬ 'ਚ ਚਲਾਈ ਜਾ ਰਹੀ, ਜਿਸ ਦੇ ਤਹਿਤ ਇਹਨਾਂ ਬੱਚਿਆਂ ਨੂੰ ਰੈਸਕਿਊ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਬਾਲ ਸੁਰੱਖਿਆ ਯੂਨਿਟ ਨੇ ਸਰਚ ਆਪਰੇਸ਼ਨ ਇੱਥੇ ਚਲਾਇਆ ਸੀ। ਕਾਬਿਲੇ ਗੌਰ ਹੈ ਕਿ ਹੁਣ ਤੱਕ ਤੇਈ ਬੱਚਿਆਂ ਨੂੰ ਇਸ ਮੁਹਿੰਮ ਦੇ ਤਹਿਤ, ਜੀਵਨ ਜੋਤ ਮੁਹਿੰਮ ਦੇ ਤਹਿਤ ਰੈਸਕਿਊ ਕੀਤਾ ਜਾ ਚੁੱਕਿਆ ਹੈ। ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ, ਇਹ ਬੱਚੇ ਨੇ ਜਿਨ੍ਹਾਂ ਨੂੰ ਇਸ ਮੁਹਿੰਮ ਦੇ ਤਹਿਤ ਰੈਸਕਿਊ ਕੀਤਾ।
ਲਗਾਤਾਰ ਮੋਹਾਲੀ ਜ਼ਿਲ੍ਹੇ ਦੇ ਵਿੱਚ ਚਾਈਲਡ ਯੂਨਿਟ ਵੱਲੋਂ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਿਹੜੀ ਵੀ ਚਾਈਲਡ ਜਿਹੜੇ ਭਿਖਾਰੀ ਨੇ, ਉਹਨਾਂ ਦਾ ਰੈਸਕਿਊ ਜਿਹੜਾ ਉਹ ਕੀਤਾ ਜਾ ਰਿਹਾ। ਜੇ ਅਸੀਂ ਗੱਲ ਕਰ ਲਈਏ ਜ਼ੀਰਕਪੁਰ, ਖਰੜ, ਲਗਾਤਾਰ ਜਿਹੜਾ ਇਹ ਆਪਰੇਸ਼ਨ ਕੀਤਾ ਜਾ ਰਿਹਾ। ਹਾਲਾਂਕਿ ਹੁਣ ਵੀ ਬੱਚਿਆਂ ਦਾ ਜਿਹੜਾ ਹੈਗਾ ਰੈਸਕਿਊ ਕੀਤਾ ਗਿਆ ਖਰੜ ਏਰੀਆ ਤੋਂ। ਲਗਾਤਾਰ ਜਿਹੜੀ ਪੰਜਾਬ ਸਰਕਾਰ ਵੱਲੋਂ ਵੀ ਹਦਾਇਤਾਂ ਦਿੱਤੀ ਗਈ ਹੈ ਕਿ ਜਿਹੜੇ ਵੀ ਛੋਟੇ-ਛੋਟੇ ਬੱਚੇ ਨੇ, ਉਹਨਾਂ ਨੂੰ ਰੈਸਕਿਊ ਕਰਕੇ ਪੂਰੀ ਜਿਹੜੀ ਹੈ ਵੈਰੀਫਿਕੇਸ਼ਨ ਕਰਨੀ ਹੈ, ਪੂਰਾ ਵੈਰੀਫਾਈ ਕਰਨਾ ਹੈ। ਤੇ ਹੁਣ ਵੀ ਖਰੜ ਏਰੀਆ ਅਸੀਂ ਮੌਜੂਦ ਹੈ, ਜਿੱਥੇ ਪੂਰੀ ਟੀਮ ਵੱਲੋਂ ਬੱਚੇ ਰੈਸਕਿਊ ਕੀਤੇ ਗਏ ਨੇ, ਇਹਨਾਂ ਦੀ ਪੂਰੀ ਵੈਰੀਫਿਕੇਸ਼ਨ ਕੀਤੀ ਜਾਏਗੀ। ਨਵਨੀਤ ਮੈਮ ਸਾਡੇ ਨਾਲ ਨੇ। ਮੈਮ, ਕਿਉਂਕਿ ਇਹ ਲਗਾਤਾਰ ਆਪਰੇਸ਼ਨ ਚੱਲ ਰਿਹਾ ਹੈ, ਪੁਲਿਸ ਦੇ ਨਾਲ ਮਿਲ ਕੇ ਆਪਰੇਸ਼ਨ ਕਰ ਰਹੇ ਹੋ, ਕਿਸ ਤਰ੍ਹਾਂ ਦੀ ਇਹ ਪੂਰੀ ਰਣਨੀਤੀ ਜਿਹੜੀ ਹੈਗੀ ਤਿਆਰ ਕੀਤੀ?
ਹਾਂਜੀ, ਇਹ ਅਸੀਂ ਸਤਾਰਾਂ ਅਗਸਤ ਤੋਂ, ਜਿਵੇਂ ਸਭ ਜਾਣਦੇ ਹੀ ਹਨ ਕਿ ਮਾਨਯੋਗ ਮੰਤਰੀ ਸਾਹਿਬਾ ਵੱਲੋਂ ਜਿਹੜਾ ਪ੍ਰੋਜੈਕਟ ਚਲਾਇਆ ਗਿਆ ਸੀਗਾ ਜੀਵਨ ਜੋਤ ਦੋ ਪੁਆਇੰਟ ਜ਼ੀਰੋ, ਹੁਣ ਤੱਕ ਅਸੀਂ ਕੀਤੇ ਸੀ ਸੈਂਤੀ ਬੱਚੇ ਰੈਸਕਿਊ ਔਰ ਇਹ ਅਸੀਂ ਪਰਸੋਂ ਕੀਤੇ ਹੈ ਅੱਠ ਬੱਚੇ ਰੈਸਕਿਊ ਮੋਹਾਲੀ ਫੇਜ਼ ਸੱਤ ਔਰ ਥ੍ਰੀ ਬੀ ਟੂ the market ਤੋਂ, ਈਵਨਿੰਗ ਰੇਡ ਸੀ ਸਾਡੀ। ਕੱਲ ਅਸੀਂ ਪੰਦਰਾਂ ਬੱਚੇ ਰੈਸਕਿਊ ਕੀਤੇ ਜ਼ੀਰਕਪੁਰ ਤੋਂ। ਅੱਜ ਅਸੀਂ ਖਰੜ ਸਬ ਡਿਵੀਜ਼ਨ ਕਵਰ ਕਰਨ ਆਏ ਸੀਗੇ ਤੇ ਇਹਦੇ ਚ ਪੋਜ਼ਿਟਿਵ ਨਿਊਜ਼ ਇਹ ਸੀ ਕਿ ਸਾਨੂੰ ਖਰੜ ਬੱਸ ਸਟੈਂਡ ਤੇ, ਜਿੱਥੇ ਅਕਸਰ ਹੀ ਕੰਪਲੇਂਟ ਆਂਦੀ ਸੀ ਕਿ ਬੱਚੇ ਹੁੰਦੇ, ਅਸੀਂ ਰੈਸਕਿਊ ਵੀ ਕੀਤੇ ਸੀ, ਉੱਥੇ ਕੋਈ ਬੱਚਾ ਨਹੀਂ ਸੀ। ਅਮਾਇਰਾ ਸਿਟੀ ਸੈਂਟਰ ਵੀ ਅਸੀਂ ਦੇ ਅਮਾਇਰਾ ਵੱਲ ਵੀ ਦੇਖ ਕੇ ਆਏ ਹਾਂ, ਕੋਈ ਉੱਥੇ ਚਾਈਲਡ ਬੈਗਰ ਨਹੀਂ ਸੀ ਮਿਲਿਆ। ਤੇ ਇਹ ਅਸੀਂ ਖਰੜ 'ਚ ਵਾਪਸੀ ਦੇ ਦੌਰਾਨ ਹੁਣ ਆਂਦੇ ਹੋਏ ਅਸੀਂ ਬੱਚੇ ਦੇਖੇ ਜਿਹੜੇ ਕਿ ਕੂੜਾ ਬੀਣ ਰਹੇ ਸੀ, ਅਖਬਾਰ ਚੁੱਕ ਰਹੇ ਸੀ, ਜਿਹਨੂੰ ਕਿ ਅਸੀਂ as per National Commission for Protection of Child Rights ਦੀ ਜੋ ਇਹਨਾਂ ਵਾਸਤੇ ਟਰਮ ਯੂਜ਼ ਕੀਤੀ ਜਾਂਦੀ ਰੈਗ ਪਿਕਰਸ, ਇਹ ਉਹ ਕੈਟਾਗਰੀ ਇਹਨਾਂ ਇਹ ਆਂਦੇ ਨੇ ਜੀ ਚਾਈਲਡ ਇਨ ਸਟਰੀਟ ਸਿਚੁਏਸ਼ਨ। ਕਿਉਂਕਿ ਦੇਖੋ, ਜੇ ਬੱਚੇ ਰੈਗ ਪਿਕਰਸ ਹੈਗੇ ਆ, ਸਕੂਲ ਨਹੀਂ ਜਾਂਦੇ ਹੈਗੇ, ਤਾਂ ਜੋ ਅਲਟੀਮੇਟ ਏਮ ਹੈ ਜੀਵਨ ਜੋਤ ਦਾ ਕਿ every child should be in school, ਹਰ ਬੱਚਾ ਸਕੂਲ 'ਚ, ਕੋਈ ਵੀ ਵਿੱਦਿਆ ਤੋਂ ਵਾਂਝੇ ਨਹੀਂ ਰਹਿਣਾ ਚਾਹੀਦਾ, ਉਹ ਅਸੀਂ ਇਹਨਾਂ ਦੀ ਉਹ ਵੀ ਇਨਸ਼ੋਰ ਕਰਾਂਗੇ। ਬਾਕੀ ਹੁਣ ਬਸ ਰੈਸਕਿਊ ਹੋਇਆ ਤੇ ਅਸੀਂ ਇਹਨਾਂ ਨੂੰ ਚਾਈਲਡ ਵੈਲਫੇਅਰ ਕਮੇਟੀ ਕੋਲ ਲੈ ਕੇ ਚੱਲੇ।
ਤਿੰਨ ਦਿਨਾਂ ਦੇ ਵਿੱਚ ਕਿੰਨੇ ਬੱਚੇ ਰੈਸਕਿਊ ਜਿਹੜੇ ਹੈਗੇ ਕੀਤੇ ਗਏ?
ਕੱਲ ਤੱਕ ਤੇਈ ਸੀ ਸਰ, ਹੁਣ ਇਹ ਮਿਲਾ ਕੇ ਪਰਸੋਂ ਤੋਂ ਦੱਸ ਰਹੀ ਹਾਂ, ਪਰਸੋਂ ਅੱਠ, ਕੱਲ ਪੰਦਰਾਂ, ਤੇਈ ਤੇ ਅੱਜ ਹੁਣ ਚਾਰ ਹੋ ਗਏ, ਸਤਾਈ ਅਠਾਈ ਅੱਜ ਹੋ ਗਏ।
ਤੇ ਲਗਾਤਾਰ ਇਹ ਜੀਵਨ ਜੋਤੀ ਦੇ ਤਹਿਤ ਚੱਲਦਾ ਰਹਿਣਾ।
ਇਹ ਤਾਂ ਸਰ ਚੱਲ ਰਿਹਾ ਅਗਸਤ ਤੋਂ, ਅਸੀਂ ਰੈਗੂਲਰ ਕਰ ਰਹੇ ਸੀ। ਹੁਣ ਕੱਲ ਤੱਕ ਦਾ ਕਾਊਂਟ ਡਿਸਟ੍ਰਿਕਟ ਮੋਹਾਲੀ ਦਾ ਜੀਵਨ ਜੋਤ ਦੋ ਪੁਆਇੰਟ ਜ਼ੀਰੋ ਦਾ ਸੱਠ ਸੀਗਾ, ਅੱਜ ਇਹ ਚੌਂਹਠ ਹੋ ਗਏ, ਚਾਰ ਬੱਚੇ ਹੋਰ ਜੇ ਪਕੜੇ। ਹਾਂਜੀ।
ਤੇ ਬਿਲਕੁਲ ਜਿਹੜੇ ਮੈਮ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਬੱਚਿਆਂ ਨੂੰ ਰੈਸਕਿਊ ਕੀਤਾ ਗਿਆ ਹੈ, ਕਿਉਂਕਿ ਜੀਵਨ ਜੋਤ ਪੂਰੇ ਪੰਜਾਬ ਦੇ ਵਿੱਚ ਜਿਹੜੀ ਇੱਕ ਮੁਹਿੰਮ ਦੇ ਤਹਿਤ ਇਹ ਚੱਲ ਰਿਹਾ। ਹਾਲਾਂਕਿ ਹੁਣ ਇਹ ਬੱਚੇ ਰੈਸਕਿਊ ਕੀਤੇ ਗਏ ਨੇ ਔਰ ਇਹਦੇ ਵਿੱਚ ਮਕਸਦ ਇਹੀ ਹੈ ਕਿ ਜਿਹੜੇ ਵੀ ਬੱਚੇ ਬੈਗਿੰਗ ਕਰਦੇ ਹੈ ਜਾਂ ਫਿਰ ਉਹਨਾਂ ਦੇ ਜਿਹੜੇ ਲੈ ਕੇ ਪੇਰੈਂਟਸ ਜਿਹੜੇ ਹੈਗੇ, ਉਹ ਪੇਰੈਂਟਸ ਹੈਗੇ ਨਹੀਂ ਹੈਗੇ, ਉਹਨਾਂ ਨੂੰ ਪੂਰਾ ਵੈਰੀਫਾਈ ਕੀਤਾ ਜਾਂਦਾ ਹੈ। ਔਰ ਲਗਾਤਾਰ ਸਾਰੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ ਜਿਹੜੀ ਮੁਹਿੰਮ ਹੈ ਉਹ ਚੱਲਦੀ ਨਜ਼ਰ ਆ ਰਹੀ ਹੈ। ਮੋਹਾਲੀ ਤੋਂ ਕੈਮਰਾਮੈਨ ਸਰਪ੍ਰੀਤ ਸਿੰਘ ਨਾਲ ਮਨੋਜ ਰਾਠੀ, news eighteen Punjab.